ਕਿੰਨੇ ਹੁੰਦੇ ਆ? ਬਾਰਾਂ। ਅੱਛਾ, ਸਾਲ ਦੇ ਵਿੱਚ ਪੁੱਤ ਦਿਨ ਕਿੰਨੇ ਹੁੰਦੇ ਆ? ਹਾਂ, ਤਿੰਨ ਸੌ ਪੈਂਹਠ, ਤਿੰਨ ਸੌ ਪੈਂਹਠ ਦਿਨ ਹੁੰਦੇ ਆ। ਕਿਤੇ ਕਿਤੇ ਛਿਆਹਠ ਵੀ ਹੁੰਦੇ ਆ ਲੀਪ ਦੇ ਸਾਲ 'ਚ। ਤੇ ਬਾਕੀ ਆਮ ਪ੍ਰਸ਼ਨ, ਆਪਾਂ ਕਿਹੜੀ ਗੈਸ ਦੇ ਨਾਲ ਸਾਹ ਲੈਂਦੇ ਆ? ਕਿਹੜੀ ਗੈਸ ਨਾਲ ਸਾਹ ਲੈਂਦੇ ਆ? ਅੱਛਾ, ਆਪਣੇ ਮੁਲਕ ਦਾ ਨਾਂ ਕੀ ਆ ਬਈ? ਧਿਆਨ ਨਾਲ, ਮੁਲਕ ਦਾ, ਦੇਸ਼ ਦਾ ਨਾਂ ਭਾਰਤ। ਉਹ ਮੁਲਕ ਨਹੀਂ ਹੈ, ਮੁਲਕ ਤੁਸੀਂ ਸਟੇਟ, ਰਾਜ ਕਿਹਾ ਸੀਗੇ। ਆਪਣੇ ਮੁਲਕ ਦਾ, ਦੇਸ਼ ਦਾ ਨਾਮ ਹੈਗਾ ਭਾਰਤ। ਸਟੇਟ ਦਾ ਜਾਂ ਰਾਜ ਦਾ ਜਾਂ ਸੂਬੇ ਦਾ ਨਾਮ ਹੈਗਾ ਪੰਜਾਬ। ਅੱਛਾ, ਭਾਰਤ ਦੀ ਰਾਜਧਾਨੀ ਕਿਹੜੀ ਆ ਬਈ? ਭਾਰਤ ਦੀ ਰਾਜਧਾਨੀ ਚੰਡੀਗੜ੍ਹ ਤਾਂ ਪੁੱਤ ਪੰਜਾਬ ਦੀ ਆ। ਭਾਰਤ ਦੀ ਰਾਜਧਾਨੀ ਕਿਹੜੀ ਹੈ? ਅੱਛਾ, ਆਪਣਾ ਸਟੇਟ ਦਾ, ਸੂਬੇ ਦਾ ਨਾਂ ਕੀ ਹੈ? ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਅੱਛਾ, ਪੰਜਾਬ ਦੇ ਮੁੱਖ ਮੰਤਰੀ ਕੌਣ ਨੇ? ਹਾਂ, ਭਗਵੰਤ ਸਿੰਘ ਮਾਨ। ਅੱਛਾ, ਵੈਰੀ ਗੁੱਡ। ਅੱਛਾ, ਆਪਣੇ ਜ਼ਿਲ੍ਹੇ ਦਾ ਨਾਂ ਕੀ ਹੈ ਬਈ? ਕਪੂਰਥਲਾ। ਅੱਛਾ, ਪੰਜਾਬ 'ਚ ਜ਼ਿਲ੍ਹੇ ਕਿੰਨੇ ਨੇ? ਹਾਂਜੀ, ਪੰਜਾਬ ਜ਼ਿਲ੍ਹੇ ਕਿੰਨੇ ਨੇ? ਤੇਈ। Very good. ਅੱਛਾ, ਆਪਣੇ ਸਿੱਖਿਆ ਮੰਤਰੀ ਦਾ ਨਾਂ ਕੀ ਹੈ? ਸ੍ਰੀ ਹਰਜੋਤ ਸਿੰਘ। ਅੱਛਾ, ਭਾਰਤ ਦੇ ਪ੍ਰਧਾਨ ਮੰਤਰੀ ਕੌਣ ਨੇ ਬਈ? ਹਾਂ, ਭਾਰਤ ਦੇ ਪ੍ਰਧਾਨ ਮੰਤਰੀ ਕੌਣ ਨੇ? ਸ੍ਰੀ ਨਰਿੰਦਰ ਮੋਦੀ। ਆਪਣਾ ਜਿਹੜਾ ਮੁਲਕ ਆ, ਉਹ ਕਦੋਂ ਆਜ਼ਾਦ ਹੋਇਆ ਸੀ? ਪੰਦਰਾਂ ਅਗਸਤ ਉੱਨੀ ਸੌ ਸੰਤਾਲੀ। ਆਪਣਾ ਦੇਸ਼ ਕਦੋਂ ਆਜ਼ਾਦ ਹੋਇਆ ਸੀ? ਪੰਦਰਾਂ ਅਗਸਤ। ਆਪਣਾ ਰਾਸ਼ਟਰੀ ਝੰਡਾ ਕਿਹੜਾ ਬਈ? ਤਿਰੰਗਾ। ਤਿਰੰਗੇ 'ਚ ਕਿੰਨੇ ਰੰਗ ਹੁੰਦੇ ਆ ਬਈ? ਤਿੰਨ। Very good. ਉਹਦੇ ਵਿੱਚ ਸਾਰਿਆਂ ਨੂੰ ਉੱਪਰ ਰੰਗ ਕਿਹੜਾ ਹੁੰਦਾ ਬਈ? ਨੀਚੇ ਕਿਹੜਾ ਹੁੰਦਾ ਬਈ? ਨਹੀਂ, ਨੀਚੇ ਧਰਤੀ ਦੇ ਹਰਿਆਲੀ ਹੁੰਦੀ, ਨੀਚੇ ਵਾਲੇ ਪਾਸੇ ਤਾਂ ਹਰਿਆਲੀ ਦਾ ਹਰਾ। ਅੱਛਾ, ਵਿਚਾਲੇ ਕਿਹੜਾ ਰੰਗ ਹੁੰਦਾ ਬਈ? ਵਿਚਾਲੇ ਚੱਕਰ ਕਿਹੜਾ ਬਣਿਆ ਹੁੰਦਾ? ਅੱਛਾ, ਸੋਹਣਾ। ਆਪਣਾ ਰਾਸ਼ਟਰੀ ਗਾਨ ਕਿਹੜਾ? ਜਨ ਗਣ ਮਨ। ਕਿਹਦਾ ਲਿਖਿਆ ਹੋਇਆ? ਸ੍ਰੀ ਰਵਿੰਦਰਨਾਥ, ਸ੍ਰੀ ਰਵਿੰਦਰਨਾਥ ਟੈਗੋਰ। ਅੱਛਾ, ਆਪਣਾ ਐਡਰੈਸ ਕਿਵੇਂ ਲਿਖੀਦਾ? ਕਿਸੇ ਨੇ ਆਉਣਾ, ਥੋੜੇ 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 ਪਲ ਸੀਗੇ ਸਾਡੇ ਕੋਲੇ। ਆਪਣਾ ਐਡਰੈਸ ਕਿਵੇਂ ਲਿਖੀਦਾ? ਪਹਿਲਾਂ ਛੋਟੇ ਤੋਂ ਵੱਡੇ ਵੱਲ ਨੂੰ ਜਾਈਦਾ। ਜਿਵੇਂ ਮਤਲਬ ਮੈਂ ਆਪਣਾ ਐਡਰੈਸ ਲਿਖਣਾ, ਮੈਂ ਆਪਣਾ ਲਿਖ ਨਾਂ ਲਿਖੂੰਗਾ ਸੁਖਰਾਜ ਸਿੰਘ, ਠੀਕ ਹੈ? ਤੁਸੀਂ ਆਪਣਾ ਲਿਖੋਗੇ ਸੁਖਰਾਜ ਸਿੰਘ, ਗਾਹਾਂ ਸਨ ਆਫ ਜਾਂ ਪੁੱਤਰ, ਸ੍ਰੀ ਅਮਰ ਸਿੰਘ। ਕਹਾਂ ਪਹਿਲਾਂ ਮੈਂ ਛੋਟਾ, ਮੇਰੇ ਤੋਂ ਵੱਡਾ ਮੇਰਾ ਡੈਡੀ, ਮੇਰੇ ਡੈਡੀ ਨਾਲੋਂ ਵੱਡਾ ਮੇਰਾ ਪਿੰਡ, ਮੇਰੇ ਪਿੰਡ ਨਾਲੋਂ ਵੱਡਾ ਮੇਰਾ ਡਾਕਖਾਨਾ, ਡਾਕਖਾਨੇ ਨਾਲੋਂ ਵੱਡੀ ਮੇਰੀ ਤਹਿਸੀਲ, ਤਹਿਸੀਲ ਨਾਲੋਂ ਵੱਡਾ ਮੇਰਾ ਜ਼ਿਲ੍ਹਾ, ਜ਼ਿਲ੍ਹੇ ਨਾਲੋਂ ਵੱਡਾ ਮੇਰਾ ਸਟੇਟ ਪੰਜਾਬ। ਜਿਵੇਂ ਮੰਨ ਲਓ ਭਾਰਤ 'ਚ ਆਪਾਂ ਲੈਟਰ ਭੇਜਣਾ, ਕੈਨੇਡਾ 'ਚ ਭੇਜਣਾ, ਉਹ ਫਿਰ ਲਿਖਣਾ ਪੈਂਦਾ ਪੁੱਤ। ਠੀਕ ਹੈ, ਉਰੇ ਨਾ ਪੰਜਾਬ ਪੰਜਾਬ 'ਚ ਭੇਜੀਏ ਫਿਰ ਤਾਂ ਪੰਜਾਬ ਲਿਖਣ ਦੀ ਬਾਹਲੀ ਲੋੜ ਨਹੀਂ, ਪਰ ਜੇ ਇੰਟਰਨੈਸ਼ਨਲ ਆਪਾਂ ਲੈਟਰ ਕਿਤੋਂ ਜਾਰੀ ਕਰਦੇ ਆ ਨਾ, ਫਿਰ ਆਪਾਂ ਨੂੰ ਜਾਰੀ ਕਰਨਾ ਪੈਂਦਾ, ਨਾਂ ਲਿਖਣਾ ਪੈਂਦਾ ਵੀ ਪੰਜਾਬ ਆ ਜਾਂ ਗੁਜਰਾਤ ਆ ਜਾਂ ਜੋ ਵੀ ਹੈ। ਇਸ ਕਰਕੇ ਜਦੋਂ ਐਡਰੈਸ ਲਿਖਣਾ ਛੋਟੇ ਤੋਂ ਵੱਡੇ ਵੱਲ। ਠੀਕ ਹੈ, ਸੂਬੇ ਦਾ ਨਾਂ ਆ ਗਿਆ, ਸੂਬੇ ਤੋਂ ਬਾਅਦ ਫਿਰ ਕੀ ਆ? ਭਾਰਤ। ਨਾਲ ਇੱਕ ਪਿੰਨ ਕੋਡ ਹੁੰਦਾ, ਜਿਵੇਂ ਆਪਣਾ ਪਿੰਨ ਕੋਡ ਹੈਗਾ ਚੌਦਾਂ ਅੱਸੀ ਚੌਦਾਂ ਅੱਸੀ ਇੱਕੀ। ਕੀ ਹੈ ਪਿੰਨ ਕੋਡ? ਹਾਂਜੀ, ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਸਾਰੇ ਪ੍ਰਸ਼ਨ? ਹਾਂਜੀ, ਮਨਿੰਦਰ ਖੜਾ ਹੋ। ਉਹ ਮਨਿੰਦਰ ਨਹੀਂ, ਅੱਛਾ ਹੈ, ਠੀਕ। ਮਨਿੰਦਰ, ਆਪਣੇ ਦੇਸ਼ ਦਾ ਨਾਂ ਕੀ ਹੈ ਪੁੱਤ? ਭਾਰਤ। ਅੱਛਾ, ਭਾਰਤ ਦੀ ਰਾਜਧਾਨੀ ਕਿਹੜੀ ਆ? ਨਵੀਂ ਦਿੱਲੀ, ਵੈਰੀ ਗੁੱਡ। ਅੱਛਾ, ਆਪਣੇ ਰਾਸ਼ਟਰਪਤੀ ਰਹਿ ਗਏ। ਹਾਂਜੀ, ਆਪਣੇ ਰਾਸ਼ਟਰਪਤੀ ਦਾ ਕੀ ਨਾਂ ਜੀ? ਕੱਲ੍ਹ ਹੀ ਦੱਸਿਆ ਸੀ। ਹਾਂ ਹਾਂ, ਵੈਰੀ ਗੁੱਡ, ਸ਼੍ਰੀਮਤੀ ਦ੍ਰੋਪਦੀ ਮੁਰਮੂ, ਸ਼੍ਰੀਮਤੀ ਦ੍ਰੋਪਦੀ ਮੁਰਮੂ। ਅੱਛਾ, ਪੰਜਾਬ ਦੇ ਜ਼ਿਲ੍ਹੇ ਕਿੰਨੇ ਨੇ? ਆਪਾਂ ਕਿਹੜੀ ਗੈਸ ਨਾਲ ਸਾਹ ਲੈਂਦੇ ਹਾਂ? ਕੱਲੀ ਆਪਾਂ ਆਕਸੀਜਨ ਅੰਦਰ ਲੈ ਕੇ ਜਾਂਦੇ ਆ? ਨੋ ਨੋ ਨੋ, ਆਪਾਂ ਸਾਰੀਆਂ ਗੈਸਾਂ ਅੰਦਰ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਗੈਸ ਪੁੱਤ ਲੋੜੀਂਦੀ ਹੁੰਦੀ ਆ, ਉਹ ਆਪਣੇ ਸਾਡੇ ਜਿਹੜੇ ਫੇਫੜੇ ਨੇ ਉਹ ਸੋਖ ਲੈਂਦੇ ਨੇ, ਦੂਸਰੀਆਂ ਗੈਸਾਂ ਨੂੰ ਬਾਹਰ ਕੱਢ ਦਿੰਦੇ ਨੇ। ਇਸ ਕਰਕੇ ਆਪਾਂ ਆਕਸੀਜਨ ਗੈਸ ਸੋਖਦੇ ਹਾਂ, ਆਕਸੀਜਨ ਗੈਸ ਨਾਲ ਸਾਹ ਲੈਂਦੇ ਆ ਤੇ ਬਾਹਰ ਕਿਹੜੀ ਗੈਸ ਕੱਢਦੇ ਆ? ਕਾਰਬਨ ਡਾਈਆਕਸਾਈਡ। ਕਿਹੜੀ? ਹਾਂ, ਉਹ ਕਾਰਬਨ ਡਾਈਆਕਸਾਈਡ ਕਿੱਥੇ ਜਾਂਦੀ ਆ? ਹਾਂਜੀ, ਹਾਂ, ਵੈਰੀ ਗੁੱਡ। ਉਹ ਪੌਦੇ ਲੈ ਲੈਂਦੇ ਨੇ, ਪੌਦੇ ਨਾ ਕਾਰਬਨ ਡਾਈਆਕਸਾਈਡ ਗੈਸ ਉਹ ਲੈ ਲੈਂਦੇ ਨੇ ਤੇ ਉਹਦੇ ਬਦਲੇ 'ਚ ਸਾਨੂੰ ਆਕਸੀਜਨ ਦੇ ਦਿੰਦੇ ਨੇ। ਕੀ ਦੇ ਦਿੰਦੇ ਨੇ? ਆਕਸੀਜਨ ਦੇ ਦਿੰਦੇ ਨੇ। ਇਸ ਕਰਕੇ ਸਾਰੇ ਬੱਚਿਆਂ ਦਾ ਧਿਆਨ ਰੱਖਣਾ, ਜਿਹੜੇ ਜਿਹੜੇ ਪ੍ਰਸ਼ਨ ਤੁਹਾਨੂੰ ਕਰਾਏ ਨੇ ਤੁਹਾਨੂੰ ਦੁਬਾਰਾ ਪੁੱਛੇ ਜਾ ਸਕਦੇ। ਅੱਛਾ, ਆਹ ਪੌਦਿਆਂ ਦੇ ਪੱਤੇ ਹੁੰਦੇ ਨੇ, ਇਹਨਾਂ ਦਾ ਹਰਾ ਰੰਗ ਪਤਾ ਕਾਹਤੇ ਹੁੰਦਾ? ਕਲੋਰੋਫਿਲ ਨਾਂ ਦੇ ਪਦਾਰਥ ਕਰਕੇ। ਕਿਉਂ ਹੁੰਦਾ ਪਤਾ? ਕਲੋਰੋਫਿਲ ਨਾਂ ਦੇ। ਹਾਂ, ਅੱਛਾ, ਪੌਦੇ ਪੁੱਤ ਖਾਂਦੇ ਕੀ ਨੇ? ਆਪਾਂ ਤਾਂ ਪਾਣੀ ਪੀਂਦੇ ਆ, ਦੁੱਧ ਪੀਂਦੇ ਆ, ਰੋਟੀ ਖਾਂਦੇ ਆ, ਸਾਦੇ ਸ਼ਬਦਾਂ 'ਚ ਆਪਾਂ ਕਹੀਏ ਆਪਾਂ ਭੋਜਨ ਕਰਦੇ ਆ, ਕਰਦੇ ਆ ਨਾ? ਇਹ ਕੀ ਖਾਂਦੇ ਨੇ ਪਤਾ ਕਿਸੇ ਨੂੰ? ਪੌਦੇ ਕੀ ਖਾਂਦੇ ਨੇ?
ਨਹੀਂ ਪਤਾ? ਹਾਂਜੀ, ਪੌਦੇ ਪੁੱਤਰ ਇੱਕ ਤਾਂ ਕਾਰਬਨ ਡਾਈਆਕਸਾਈਡ ਗੈਸ ਲੈ ਕੇ ਸੂਰਜ ਦੀ ਰੌਸ਼ਨੀ ਦੇ ਵਿੱਚ ਇੱਕ ਕਿਰਿਆ ਕਰਦੇ ਆ, ਉਹਦੇ ਨਾਲ ਪੁੱਤ ਇਹ ਆਪਣਾ ਭੋਜਨ ਤਿਆਰ ਕਰਦੇ ਨੇ। ਉਹਨੂੰ ਉਹਦੀ ਜਿਹੜੀ ਕਿਰਿਆ ਉਹਨੂੰ ਪ੍ਰਕਾਸ਼ ਸੰਸਲੇਸ਼ਣ ਕਹਿੰਦੇ ਆ। ਸੂਰਜ ਦੀ ਰੌਸ਼ਨੀ ਦੀ ਮੌਜੂਦਗੀ ਦੇ ਵਿੱਚ ਕਾਰਬਨ ਡਾਈਆਕਸਾਈਡ ਗੈਸ ਇਹ ਭੋਜਨ ਪੌਦੇ ਬਣਾਉਂਦੇ ਨੇ, ਉਹਨਾਂ ਦਾ ਭੋਜਨ ਆ। ਠੀਕ ਹੈ ਨਾ ਗੱਲ? ਤੇ ਜਿਹੜੇ ਪੌਦੇ ਨੇ ਕਾਰਬਨ ਡਾਈਆਕਸਾਈਡ ਗੈਸ ਲੈਂਦੇ ਨੇ ਤੇ ਆਕਸੀਜਨ ਦਿੰਦੇ ਨੇ। ਇਹ ਆਕਸੀਜਨ ਕਿੱਥੋਂ ਦੀ ਆਉਂਦੀ ਹੈ ਇਹਨਾਂ ਦੇ? ਕਿੱਥੋਂ ਦੀ ਨਿਕਲਦੀ ਆਕਸੀਜਨ? ਹਾਂ, ਪੱਤਿਆਂ 'ਚ। ਵੈਰੀ ਗੁੱਡ। ਇਹ ਕੀ ਆ? ਹਾਂ, ਪੱਤਿਆਂ 'ਚ। ਆਹ ਦੇਖੋ ਇੱਧਰ, ਆਹ ਜਿਹੜਾ ਪੱਤਾ ਹੁੰਦਾ ਨਾ ਪੁੱਤ, ਪੱਤੇ ਦੇ ਨਾ ਪੁੱਤ ਦੇ ਪੱਤੇ ਦੇ ਪੁੱਠੇ ਪਾਸੇ ਇੱਕ ਛੋਟੇ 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 ਬਹੁਤ ਛੋਟੇ ਛੇਕ ਹੁੰਦੇ ਨੇ, ਜਿਹਨੂੰ ਸਟੋਮੈਟਾ ਬੋਲਦੇ ਨੇ ਵਿਗਿਆਨੀ ਭਾਸ਼ਾ, ਵਿਗਿਆਨਕ ਭਾਸ਼ਾ 'ਚ। ਉਹਦੇ ਰਾਹੀਂ ਇਹ ਆਪਣੇ ਜਿਹੜਾ ਗੈਸਾਂ ਦਾ ਆਦਾਨ ਪ੍ਰਦਾਨ ਕਰਦੇ ਨੇ, ਜਿਹੜੀ ਗੈਸ ਛੱਡਦੇ ਆ ਜਾਂ ਜਿਹੜੀ ਗੈਸ ਲੈਂਦੇ ਆ। ਇਸ ਕਰਕੇ ਜਿਹੜਾ ਪੁੱਤ ਸਾਡੇ ਜੀਵਨ ਦਾ ਆਧਾਰ ਆ, ਇਹ ਪੌਦੇ ਨੇ। ਕੀ ਨੇ ਜੀ ਇਹ? ਪੌਦੇ ਨੇ। ਜੇ ਆਪਣੇ ਕੋਲੇ ਰੋਟੀ ਨਾ ਹੋਵੇ ਤਾਂ ਆਪਾਂ ਮੰਨ ਕੇ ਚਲੋ ਪੰਦਰਾਂ ਅਠਾਰਾਂ ਵੀਹ ਪੱਚੀ ਦਿਨ ਜਿਉਂਦੇ ਰਹਿ ਸਕਦੇ ਹਾਂ। ਜੇ ਪਾਣੀ ਨਾ ਹੋਵੇ ਪੰਜ ਸੱਤ ਦਿਨ ਜਿਉਂਦੇ ਰਹਿ ਸਕਦੇ ਹਾਂ। ਪਰ ਜੇ ਪੁੱਤ ਆਪਣੇ ਕੋਲੇ ਆਕਸੀਜਨ ਨਾ ਹੋਵੇ ਨਾ, ਤਾਂ ਆਪਾਂ ਇੱਕ ਮਿੰਟ ਵੀ ਜਿਉਂਦੇ ਨਹੀਂ ਰਹਿ ਸਕਦੇ। ਆ ਜਿਵੇਂ ਆਪਾਂ ਹੁਣ ਆਪਣਾ ਨੱਕ ਬੰਦ ਕਰ ਲਈਏ, ਆਕਸੀਜਨ ਦੀ ਸਪਲਾਈ ਬੰਦ ਹੋ ਗਈ ਨਾ, ਇਹਦਾ ਮਤਲਬ ਆਪਾਂ ਤੁਰੰਤ ਮਰ ਜਾਂਗੇ। ਇਸ ਕਰਕੇ ਜਿਹੜੇ ਸਾਡੇ ਜੀਵਨ ਦਾ ਆਧਾਰ ਨੇ ਉਹ ਪੌਦੇ ਨੇ। ਇਹਨੇ ਜੀਵਨ ਦਾ ਆਧਾਰ ਪੌਦੇ ਨੇ। ਇਸ ਕਰਕੇ ਦਰਖਤ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ। ਮੈਂ ਆਪਣੇ ਵਿਚਾਰ ਪੁੱਤ, ਮੇਰੇ ਪਿੰਡ ਦੇ ਆਪਣੇ ਵੱਡੇ ਵੀਰ ਨਿੱਕੀ ਵੀਰ ਜੀ ਆਏ ਨੇ, ਤੇ ਇਹ ਪਿਛਲੇ ਸਾਲਾਂ ਦੇ ਦੌਰਾਨ ਵੀ ਪੁੱਤ ਆਪਣੇ ਇਹਨਾਂ ਦਾ ਜਨਮ ਦਿਨ ਅੱਜ, ਆਪਣੇ ਜਨਮ ਦਿਨ ਦੇ ਉੱਤੇ ਤੁਹਾਨੂੰ ਸਟੇਸ਼ਨਰੀ ਵਗੈਰਾ ਵੰਡ ਕੇ ਜਾਂਦੇ ਹੁੰਦੇ ਆ। ਪਿਛਲੇ ਸਾਲ ਵੀ ਯਾਦ ਆ ਨਾ, ਪਿਛਲੇ ਸਾਲ ਵੀ ਵੰਡ ਕੇ ਗਏ ਸੀ, ਉਸ ਤੋਂ ਪਹਿਲਾਂ ਵੰਡੇ ਸੀ, ਉਸ ਤੋਂ ਵੀ ਪਹਿਲਾਂ ਵੰਡਦੇ ਸੀ, ਜਦੋਂ ਤੱਕ ਦਾ ਮੈਂ ਆਇਆ ਹਰੇਕ ਸਾਲ ਵੰਡਦੇ ਆ, ਉਹਦੇ ਅੱਗੇ ਵੀ ਪਹਿਲਾਂ ਵੀ ਦੱਸਦੇ ਆ ਵੀ ਵੰਡਦੇ ਰਹੇ ਨੇ। ਤੇ ਇਹਨਾਂ ਦਾ ਅੱਜ ਜਨਮ ਦਿਨ ਆ, ਅਸੀਂ ਇਹਨਾਂ ਨੂੰ ਪੁੱਤ ਮੁਬਾਰਕਬਾਦ ਦਿੰਦੇ ਹਾਂ ਤੇ ਤੁਹਾਨੂੰ ਸਟੇਸ਼ਨਰੀ ਵੰਡਣ ਲੱਗੇ ਆ। ਤੁਸੀਂ ਪ੍ਰਮਾਤਮਾ ਅੱਗੇ ਦੁਆ ਕਰਨੀ ਆ ਬਈ ਪ੍ਰਮਾਤਮਾ ਇਹਨਾਂ ਨੂੰ ਸਦਾ ਖੁਸ਼ ਰੱਖੇ। ਜੀ ਕਹਿੰਦੇ ਨੇ ਜੇ ਕਿਸੇ ਨੂੰ ਸਾਰਿਆਂ ਨੂੰ ਵਧੀਆ ਅਸੀਸ ਦੇਣੀ ਹੋਵੇ ਨਾ, ਉਹ ਇਹ ਅਸੀਸ ਦੇਣੀ ਚਾਹੀਦੀ ਆ ਬਈ ਪ੍ਰਮਾਤਮਾ ਇਹਨਾਂ ਨੂੰ ਸਦਾ ਖੁਸ਼ ਰੱਖੇ। ਸਦਾ ਜੇ ਬੰਦਾ ਖੁਸ਼ ਆ, ਖੁਸ਼ ਤਾਂ ਹੋਊ ਪੁੱਤ ਜੇ ਉਹਦੇ ਕੋਲ ਸਿਹਤ ਹੋਊ, ਜੇ ਉਹਦੇ ਹਰ ਪੱਖ ਤੋਂ ਉਹ ਪ੍ਰੋਪਰ ਸੈਟਲ ਹੋਊ, ਉਹਦੇ ਕੋਲੇ ਪੈਸਾ ਧੇਲਾ ਹੋਊ, ਉਹਦੇ ਕੋਲੇ ਐਜੂਕੇਸ਼ਨ ਹੋਊ, ਠੀਕ ਹੈ, ਪਰਿਵਾਰਕ ਪੱਖੋਂ, ਸ- ਸ- ਆਪਣੇ ਸਮਾਜਿਕ ਪੱਖ ਤੋਂ ਠੀਕ ਹੋਊ ਤਾਂ ਉਹ ਠੀਕ ਰਹੂਗਾ। ਇਸ ਕਰਕੇ ਜੇ ਕਿਸੇ ਨੂੰ ਵਧੀਆ ਅਸੀਸ ਦੇਣੀ ਹੋਵੇ ਵੀ ਰੱਬ ਤੈਨੂੰ ਸਦਾ ਖੁਸ਼ ਰੱਖੇ। ਅਸੀਂ ਮਤਲਬ ਬੇਨਤੀ ਕਰਦੇ ਹਾਂ ਸਾਡੇ ਸੰਸਥਾ ਕੰਨੀਓਂ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਇਹਨਾਂ ਨੂੰ ਸਦਾ ਖੁਸ਼ ਰੱਖੇ। ਹਾਂਜੀ ਸਰ, ਧੰਨਵਾਦ ਹੈ ਜੀ ਤੁਹਾਡਾ ਬਹੁਤ ਬਹੁਤ। ਕਰੀਏ ਸ਼ੁਰੂ ਆਪਾਂ?
ਹਾਂਜੀ ਹਾਂਜੀ, ਕਰ ਦਿਓ ਜੀ, ਬਸ ਵੰਡ ਦਿਓ, ਬਸ ਬੱਚਿਆਂ ਨੂੰ ਵੰਡ ਦਿਓ ਜੀ।
ਅ
ਹਾਂਜੀ ਹਾਂਜੀ।
ਅੱਛਾ ਪੁੱਤਰ, ਇੱਕ ਗੱਲ ਸੁਣੋ, ਅ ਵੰਡਣ ਲੱਗੇ ਆ।
ਮਿਕਸ ਵੱਧ ਨੇ ਨਾ।
ਇਹ ਕੀ ਨੇ? ਅੱਛਾ,
ਇਹ ਵੀ ਦੇ ਦਿਓ। ਇਹ ਮਿਕਸ ਵਾਲੀ ਮਿਕਸ ਹੀ ਆ ਵੀ ਇਹਦੇ ਨਾਲ ਹੀ ਆ ਵੀ ਪ੍ਰੀ ਪ੍ਰਾਇਮਰੀ।
ਇਹ ਮਿਕਸ ਨੇ ਹਨਾ। ਹਾਂ, ਇਹ ਕਰਿਆ ਬਹੁਤ ਹੀ ਵਧੀਆ।
ਤੀ ਤੀਜੀ ਤੱਕ ਦੇ ਦਈਏ ਨਾ।
ਸਾਡੀ ਜਿਹੜੀ ਅਸਲ ਲੋੜ ਆ ਨਾ,
ਹਾਂਜੀ,
ਥ੍ਰੀ ਇਨ ਵਨ ਕਾਪੀ ਦੀ ਲੋੜ ਆ ਜ਼ਿਆਦਾ, ਕਿਉਂਕਿ ਬੱਚੇ ਦਾ ਲੈਵਲ ਉਹਦੇ ਨਾਲ ਹੀ ਸੁਧਰਦਾ।
ਬਸ ਬਸ ਸਰ, ਅਸੀਂ ਪੁੱਛ ਕੇ ਤਾਂ ਹੀ ਸੀਗਾ, ਅਸੀਂ ਕਹਿੰਦੇ ਵੀ ਜੇ ਕੋਈ ਚੀਜ਼ ਆ ਬੱਚੇ ਨੂੰ ਲੋੜ ਹੋਵੇ।
ਹਾਂ, ਨਹੀਂ, ਵਧੀਆ ਗੱਲ ਆ, ਸੋਹਣੀ ਗੱਲ ਆ, ਇਹ ਬਹੁਤ ਵਧੀਆ ਗੱਲ ਆ ਜੇ।
ਹਾਂਜੀ ਹਾਂ, ਬਸ ਕਰੋ, ਕੋਈ ਨਹੀਂ, ਤੁਸੀਂ ਕਰ ਦਿਓ, ਕਰ ਦਿਓ, ਕੋਈ ਦਿੱਕਤ ਨਹੀਂ।
ਹਾਂਜੀ ਜੀ, ਹਾਂਜੀ, ਤੁਸੀਂ ਕਰੋ ਸਰ, ਕਰੋ ਵੈਦ ਜੀ ਸ਼ੁਰੂਆਤ।
ਓਕੇ ਓਕੇ।